ਜਦੋਂ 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 ਚੰਗੇ ਬੰਦੇ ਸੇਵਾ ਕਰਨ ਨਿਕਲ ਜਾਣ ਨਾ, ਉਦੋਂ ਹੀ ਹਲਕਾ ਤੇ ਸੂਬਾ ਤਰੱਕੀ ਕਰਦਾ ਹੈ। ਕਈ ਲੀਡਰ ਆਉਂਦੇ ਐ, ਕੱਲਾ ਗਨਮੈਨਾਂ ਵਾਸਤੇ, ਪੈਸੇ ਇਕੱਠੇ ਕਰਨ ਵਾਸਤੇ, ਆ ਹੂਟਰ ਵਜਾਉਣ ਵਾਸਤੇ ਲੱਗੇ ਰਹਿੰਦੇ ਐ। ਅੱਜ ਮੈਂ ਝਾੜੂ ਵਾਲੇ ਆ, ਜਿੰਨੇ ਮਲੰਗ ਜੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ। ਤੁਸੀਂ ਦੇਖ ਲਓ ਸੰਗਰੂਰ ਵਾਲਿਓ, ਕਹਿੰਦਾ ਕੀ ਸੀ ਭਗਵੰਤ ਮਾਨ ਤੇ ਹੁਣ ਕੀਤਾ ਕੀ ਉਹਨੇ। ਇਹ ਤੋਂ ਵੱਡਾ ਠੱਗ ਕੋਈ ਨਹੀਂ ਹੋ ਸਕਦਾ, ਇਹ ਤੋਂ ਵੱਡਾ ਠੱਗ ਨਹੀਂ ਹੋ ਸਕਦਾ ਜਿਹਨੇ ਬਰਬਾਦ ਕਰਤਾ Punjab, ਸਹੀ ਮਾਇਨੇ ਤੇ ਬਰਬਾਦ ਕਰਤਾ। ਮੈਂ ਤੇ ਇੱਕ ਹੋਰ ਬੇਨਤੀ ਕਰਦਾ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਹਿ ਗਿਆ। ਜੇ Punjab ਨੂੰ ਬਚਾਉਣਾ ਹੈ, ਜੇ ਵਪਾਰ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਹੁਣ ਆਪਣੇ ਕੋਲੇ ਅਕਾਲੀ ਦਲ ਤੋਂ ਬਗੈਰ ਕੋਈ ਚਾਰਾ ਨਹੀਂ ਆਪਣੇ ਕੋਲੇ। ਅਕਾਲੀ ਸ਼੍ਰੋਮਣੀ ਅਕਾਲੀ ਦਲ,
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ। ਆ ਤੁਹਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਆ Punjab ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਆ ਇੱਕ ਇਹੋ ਜਿਹੀ ਪਾਰਟੀ ਹੈ ਜਿਹੜਾ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨੂੰ ਇਕੱਠੇ ਲੈ ਕੇ Punjab ਵਿੱਚ ਅਮਨ ਸ਼ਾਂਤੀ ਰੱਖ ਕੇ Punjab ਨੂੰ ਅੱਗੇ ਵਧਾਉਣ ਵਾਲੀ ਪਾਰਟੀ ਹੈ। ਤੁਸੀਂ ਕੁਛ ਮਰਜ਼ੀ ਦੇਖ ਲਓ, ਸੰਗਰੂਰ ਤੋਂ ਕਿਤੇ ਮਰਜ਼ੀ ਜਾਓ, ਕਿਤੇ ਮਰਜ਼ੀ Punjab ਜਾਓ, ਜੋ ਕੁਛ ਦੇਖੋਗੇ ਉਹ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਬਣਾਇਆ, ਇਹਨਾਂ ਕਿਸੇ ਨੇ ਹੋਰ ਨਹੀਂ ਕੀਤਾ ਕੁਛ। ਇਸ ਕਰਕੇ ਦਸ ਸਾਲ ਆ ਜਿਹੜੇ ਖਰਾਬ ਹੋ ਗਏ, ਪੰਜ ਸਾਲ ਕਾਂਗਰਸ ਨੇ, ਉਹਦੇ ਬਾਅਦ ਆ ਝਾੜੂ ਵਾਲੇ ਨੇ। ਮੈਨੂੰ ਕਿਤੇ ਕਿਤੇ ਸੰਗਰੂਰ ਜ਼ਿਲ੍ਹੇ ਤੋਂ ਜ਼ਿਲ੍ਹਾ ਲੱਗਦਾ, ਤੂਫਾਨ ਇੱਥੋਂ ਹੀ ਸ਼ੁਰੂ ਹੁੰਦੇ ਆ। ਤੇ ਮੈਨੂੰ ਪੂਰਾ ਆਸ ਹੈ ਕਿ ਐਤਕੀ ਐਤਕੀ ਇੱਥੋਂ ਸ਼ੁਰੂ ਹੋਊਗਾ ਸੰਗਰੂਰ ਤੋਂ ਤੂਫਾਨ, ਜਿਹੜਾ ਦਿੱਲੀ ਵਾਲੀਆਂ ਪਾਰਟੀਆਂ ਨੂੰ Punjab ਤੋਂ ਬਾਹਰ ਕੱਢੂਗਾ। ਦਿਲੋਂ ਜਦੋਂ ਜਦੋਂ ਚੰਗੇ ਬੰਦੇ ਸੇਵਾ ਕਰਨ ਨਿਕਲ ਜਾਣ ਨਾ, ਉਦੋਂ ਹੀ ਹਲਕਾ ਤੇ ਸੂਬਾ ਤਰੱਕੀ ਕਰਦਾ ਹੈ। ਕਈ ਲੀਡਰ ਆਉਂਦੇ ਐ ਕੱਲਾ ਗਨਮੈਨਾਂ ਵਾਸਤੇ, ਪੈਸੇ ਇਕੱਠੇ ਕਰਨ ਵਾਸਤੇ, ਆ ਹੂਟਰ ਵਜਾਉਣ ਵਾਸਤੇ ਲੱਗੇ ਰਹਿੰਦੇ ਐ। ਅੱਜ ਮੈਂ ਝਾੜੂ ਵਾਲੇ ਆ, ਜਿੰਨੇ ਮਲੰਗ ਜੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ। ਤੁਸੀਂ ਦੇਖ ਲਓ ਸੰਗਰੂਰ ਵਾਲਿਓ, ਕਹਿੰਦਾ ਕੀ ਸੀ ਭਗਵੰਤ ਮਾਨ ਤੇ ਹੁਣ ਕੀਤਾ ਕੀ ਉਹਨੇ? ਇਹ ਤੋਂ ਵੱਡਾ ਠੱਗ ਕੋਈ ਨਹੀਂ ਹੋ ਸਕਦਾ, ਇਹ ਤੋਂ ਵੱਡਾ ਠੱਗ ਨਹੀਂ ਹੋ ਸਕਦਾ ਜਿਹਨੇ ਬਰਬਾਦ ਕਰਤਾ Punjab, ਸਹੀ ਮਾਇਨੇ ਤੇ ਬਰਬਾਦ ਕਰਤਾ। ਮੈਂ ਤੇ ਇੱਕ ਹੋਰ ਬੇਨਤੀ ਕਰਦਾ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਹਿ ਗਿਆ। ਜੇ Punjab ਨੂੰ ਬਚਾਉਣਾ ਹੈ, ਜੇ ਵਪਾਰ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਹੁਣ ਆਪਣੇ ਕੋਲੇ ਅਕਾਲੀ ਦਲ ਤੋਂ ਬਗੈਰ ਕੋਈ ਚਾਰਾ ਨਹੀਂ ਆਪਣੇ ਕੋਲੇ। ਅਕਾਲੀ ਸ਼੍ਰੋਮਣੀ ਅਕਾਲੀ ਦਲ,
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ। ਆ ਤੁਹਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਆ Punjab ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਆ ਇੱਕ ਇਹੋ ਜਿਹੀ ਪਾਰਟੀ ਹੈ ਜਿਹੜਾ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨੂੰ ਇਕੱਠੇ ਲੈ ਕੇ Punjab ਵਿੱਚ ਅਮਨ ਸ਼ਾਂਤੀ ਰੱਖ ਕੇ Punjab ਨੂੰ ਅੱਗੇ ਵਧਾਉਣ ਵਾਲੀ ਪਾਰਟੀ ਹੈ। ਤੁਸੀਂ ਕੁਛ ਮਰਜ਼ੀ ਦੇਖ ਲਓ, ਸੰਗਰੂਰ ਤੋਂ ਕਿਤੇ ਮਰਜ਼ੀ ਜਾਓ, ਕਿਤੇ ਮਰਜ਼ੀ Punjab ਜਾਓ, ਜੋ ਕੁਛ ਦੇਖੋਗੇ ਉਹ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਬਣਾਇਆ, ਇਹਨਾਂ ਕਿਸੇ ਨੇ ਹੋਰ ਨਹੀਂ ਕੀਤਾ ਕੁਛ। ਇਸ ਕਰਕੇ ਦਸ ਸਾਲ ਆ ਜਿਹੜੇ ਖਰਾਬ ਹੋ ਗਏ, ਪੰਜ ਸਾਲ ਕਾਂਗਰਸ ਨੇ, ਉਹਦੇ ਬਾਅਦ ਆ ਝਾੜੂ ਵਾਲੇ ਨੇ। ਮੈਨੂੰ ਕਿਤੇ ਕਿਤੇ ਸੰਗਰੂਰ ਜ਼ਿਲ੍ਹੇ ਤੋਂ ਜ਼ਿਲ੍ਹਾ ਲੱਗਦਾ, ਤੂਫਾਨ ਇੱਥੋਂ ਹੀ ਸ਼ੁਰੂ ਹੁੰਦੇ ਆ। ਤੇ ਮੈਨੂੰ ਪੂਰਾ ਆਸ ਹੈ ਕਿ ਐਤਕੀ ਐਤਕੀ ਇੱਥੋਂ ਸ਼ੁਰੂ ਹੋਊਗਾ ਸੰਗਰੂਰ ਤੋਂ ਤੂਫਾਨ, ਜਿਹੜਾ ਦਿੱਲੀ ਵਾਲੀਆਂ ਪਾਰਟੀਆਂ ਨੂੰ Punjab ਤੋਂ ਬਾਹਰ ਕੱਢੂਗਾ।